ਇੱਕੇ ਘਰ, ਪਰ ਦੋ ਬਿਲਕੁਲ ਵੱਖਰੀਆਂ ਦੁਨੀਆਂ। ਇਹ ਕਹਾਣੀ ਹੈ ਇੱਕ ਇਹੋ ਜਿਹੇ ਪਰਿਵਾਰ ਦੀ ਜੋ ਪਰੰਪਰਾ ਅਤੇ ਆਧੁਨਿਕਤਾ ਦੇ ਵਿਚਕਾਰ ਫਸਿਆ ਹੋਇਆ ਹੈ। ਆਓ ਦੇਖੀਏ ਕਿ ਕਿਵੇਂ ਕੁਝ ਅਣਕਹੇ ਸਮਝੌਤੇ ਰਿਸ਼ਤਿਆਂ ਨੂੰ ਬਦਲ ਦਿੰਦੇ ਨੇ ਤੇ ਇਸ ਸਭ ਦੀ ਅਸਲ ਕੀਮਤ ਕੌਣ ਚੁਕਾਉਂਦਾ ਹੈ।
ਤਾਂ ਕਹਾਣੀ ਸ਼ੁਰੂ ਹੁੰਦੀ ਹੈ ਇਸ ਇੱਕ ਵਾਕ ਤੋਂ। ਸੋਚ ਕੇ ਦੇਖੋ, ਕਿੰਨਾ ਅਜੀਬ ਇਤਫਾਕ ਹੈ। ਇੱਕ ਪਾਸੇ ਮਾਂ ਦੀ ਬਰਸੀ ਦਾ ਦੁੱਖ ਤੇ ਦੂਜੇ ਪਾਸੇ ਪੁੱਤ ਦੇ ਜਨਮ ਦਿਨ ਦੀ ਖੁਸ਼ੀ। ਬਸ ਇਹੀ ਦੋ ਪਾਸੀ ਖਿੱਚੋਤਾਣ, ਇਹੀ ਤਣਾਅ ਇਸ ਪੂਰੀ ਕਹਾਣੀ ਦਾ ਕੇਂਦਰ ਹੈ। ਅਤੀਤ ਤੇ ਵਰਤਮਾਨ ਦਾ, ਖੁਸ਼ੀ ਤੇ ਗਮ ਦਾ ਟਕਰਾਅ। ਇੱਕੋ ਛੱਤ ਦੇ ਥੱਲੇ ਦੋ ਵੱਖ-ਵੱਖ ਦੁਨੀਆਂ ਵਸ ਰਹੀਆਂ ਸਨ। ਘਰ ਦੇ ਅੰਦਰ ਪੁੱਤ ਦੀ ਜਨਮਦਿਨ ਪਾਰਟੀ ਦਾ ਸ਼ੋਰ ਸੀ, ਹਾਸੇ ਸੀ, ਕ੍ਰਿਕਟ ਦੀ ਕਮੈਂਟਰੀ ਚੱਲ ਰਹੀ ਸੀ। ਪਰ ਉਸੇ ਘਰ ਦੇ ਬਾਹਰ ਗੈਰਾਜ ਵਿੱਚ ਬਿਰਤਾਂਤਕਾਰ ਦਾ ਬੁੱਢਾ ਬਾਪੂ ਬਿਲਕੁਲ ਇਕੱਲਾ ਸੀ। ਇਹ ਸਿਰਫ ਕੰਧਾਂ ਦੀ ਵੰਡ ਨਹੀਂ, ਇਹ ਤਾਂ ਪੀੜ੍ਹੀਆਂ ਤੇ ਰਹਿਣ-ਸਹਿਣ ਦੇ ਤਰੀਕਿਆਂ ਵਿਚਲੀ ਇੱਕ ਡੂੰਘੀ ਖਾਈ ਹੈ।
ਤਾਂ ਸਵਾਲ ਇਹ ਉੱਠਦਾ ਹੈ ਕਿ ਇਸ ਵੰਡ ਦੀਆਂ ਜੜ੍ਹਾਂ ਕਿੱਥੇ ਨੇ? ਇਹ ਸਮਝਣ ਲਈ ਸਾਨੂੰ ਪਿੱਛੇ ਜਾਣਾ ਪੈਣਾ ਹੈ, ਬਿਰਤਾਂਤਰਕਾਰ ਦੇ ਵਿਆਹ ਤੇ, ਜਿੱਥੇ ਇਹ ਦੋ ਵੱਖ-ਵੱਖ ਦੁਨੀਆਂ ਪਹਿਲੀ ਵਾਰ ਆਹਮੋ-ਸਾਹਮਣੇ ਹੋਈਆਂ ਸਨ।
ਸੋ ਇੱਕ ਪਾਸੇ ਸੀ ਇੱਕ ਬਿਲਕੁਲ ਸਧਾਰਨ ਜਿਹਾ ਕਿਸਾਨ ਪਰਿਵਾਰ ਤੇ ਦੂਜੇ ਪਾਸੇ ਇੱਕ ਅਮੀਰ ਮੇਜਰ ਦਾ ਘਰਾਣਾ। ਤੇ ਇਹ ਗੱਲ ਸਿਰਫ ਪੈਸੇ ਧੇਲੇ ਦੀ ਨਹੀਂ ਸੀ, ਨਹੀਂ, ਇਹ ਤਾਂ ਰੀਤੀ ਰਿਵਾਜਾਂ ਦਾ, ਸੱਭਿਆਚਾਰ ਦਾ ਤੇ ਸਭ ਤੋਂ ਵੱਧ ਸਵੈਮਾਣ ਦਾ ਟਕਰਾਅ ਸੀ। ਉਸ ਮਾਹੌਲ ਵਿੱਚ ਵਿਚਾਰੇ ਬਾਪੂ ਨੂੰ ਇੰਜ ਮਹਿਸੂਸ ਕਰਵਾਇਆ ਗਿਆ ਜਿਵੇਂ ਉਹ ਮੁੰਡੇ ਦਾ ਨਹੀਂ, ਸਗੋਂ ਧੀ ਦਾ ਬਾਪ ਹੋਵੇ।
ਇਸ ਗੱਲ ਨੇ ਬਾਪੂ ਦੇ ਅਪਮਾਨ ਨੂੰ ਹੋਰ ਵਧਾ ਦਿੱਤਾ। ਜਿੱਥੇ ਰਿਵਾਜ ਮੁਤਾਬਿਕ ਉਸ ਨੂੰ ਦੇਣਾ ਚਾਹੀਦਾ ਸੀ, ਉੱਥੇ ਉਸ ਦੇ ਕੁੜਮ ਨੂੰ ਜੇਬ ਖੋਲ੍ਹਣੀ ਪੈ ਰਹੀ ਸੀ। ਇਹ ਤਾਂ ਉਹਨਾਂ ਦੀ ਗਰੀਬੀ ਦਾ ਇੱਕ ਤਰ੍ਹਾਂ ਦਾ ਜਨਤਕ ਤਮਾਸ਼ਾ ਸੀ। ਤੇ ਇੱਥੋਂ ਹੀ ਭਵਿੱਖ ਦੇ ਝਗੜਿਆਂ ਦੀ ਨੀਂਹ ਰੱਖੀ ਗਈ।
ਕੁਝ ਸਮੇਂ ਬਾਅਦ ਮਾਂ ਦੀ ਮੌਤ ਹੋ ਜਾਂਦੀ ਹੈ ਤੇ ਪਿਤਾ ਆਪਣੇ ਪੁੱਤ ਕੋਲ ਰਹਿਣ ਆ ਜਾਂਦਾ ਹੈ। ਪਰ ਇਸ ਨਾਲ ਤਣਾਅ ਘਟਣ ਦੀ ਬਜਾਏ ਹੋਰ ਵੱਧ ਜਾਂਦਾ ਹੈ ਤੇ ਬਾਪੂ ਆਪਣੇ ਹੀ ਘਰ ਵਿੱਚ ਇੱਕ ਬਾਹਰਲੇ ਬੰਦੇ ਵਾਂਗ ਬਣ ਕੇ ਰਹਿ ਜਾਂਦਾ। ਰੋਜ਼ ਦੀ ਜ਼ਿੰਦਗੀ ਇੱਕ ਜੰਗ ਦਾ ਮੈਦਾਨ ਬਣ ਗਈ ਸੀ। ਬਾਪੂ ਦੇ ਪੇਂਡੂ ਤੌਰ ਤਰੀਕੇ, ਜਿੱਥੇ ਮਿੱਟੀ ਤਾਂ ਜ਼ਿੰਦਗੀ ਦਾ ਹਿੱਸਾ ਹੁੰਦੀ ਏ, ਨੂੰਹ ਦੀ ਸ਼ਹਿਰੀ ਸਾਫ਼-ਸਫਾਈ ਨਾਲ ਮੇਲ ਨਹੀਂ ਖਾਂਦੇ ਸਨ। ਹਰ ਕਦਮ ਤੇ ਉਸ ਨੂੰ ਅਹਿਸਾਸ ਕਰਵਾਇਆ ਜਾਂਦਾ ਸੀ ਕਿ ਉਹ ਇਸ ਨਵੇਂ ਮਾਹੌਲ ਵਿੱਚ ਫਿੱਟ ਨਹੀਂ ਬੈਠਦਾ। ਹੱਦ ਤਾਂ ਉਦੋਂ ਹੋ ਗਈ ਜਦੋਂ ਉਸ ਦੇ ਆਪਣੇ ਪੋਤੇ ਲਈ ਪਿਆਰ ਤੇ ਵੀ ਸਵਾਲ ਚੁੱਕੇ ਜਾਣ ਲੱਗੇ।
ਤਾਂ ਬਾਪੂ ਨੇ ਆਪਣੇ ਮਨ ਦੀ ਸ਼ਾਂਤੀ ਲਈ ਇੱਕ ਛੋਟੀ ਜਿਹੀ ਝੌਂਪੜੀ ਬਣਾ ਲਈ, ਆਪਣੇ ਪਿੰਡ ਦੀ ਯਾਦ ਵਿੱਚ। ਪਰ ਜਦੋਂ ਨਵਾਂ ਆਧੁਨਿਕ ਮਕਾਨ ਬਣਾਉਣ ਦਾ ਦਬਾਅ ਵਧਿਆ, ਤਾਂ ਉਸ ਦੀ ਉਹ ਪਨਾਹਗਾਹ ਵੀ ਢਾਹ ਦਿੱਤੀ ਗਈ ਤੇ ਆਖਿਰ ਵਿੱਚ ਉਸ ਵੱਡੇ ਖੁੱਲ੍ਹੇ ਘਰ ਵਿੱਚ ਬਾਪੂ ਲਈ ਸਿਰਫ ਗੈਰਾਜ ਵਿੱਚ ਹੀ ਥਾਂ ਬਚੀ। ਇਹ ਉਸ ਨੂੰ ਹੌਲੀ-ਹੌਲੀ ਕਰਕੇ ਪਰਿਵਾਰ ਤੋਂ ਵੱਖ ਕਰਨ ਦੀ ਕਹਾਣੀ ਸੀ।
ਹੁਣ ਕਹਾਣੀ ਉਸ ਮੋੜ ਤੇ ਆਉਂਦੀ ਏ ਜਿੱਥੋਂ ਸਭ ਕੁਝ ਬਦਲ ਗਿਆ। ਗੱਲ ਹੁਣ ਸਿਰਫ ਘਰ ਬਦਲਣ ਦੀ ਨਹੀਂ ਰਹੀ ਸੀ, ਸਗੋਂ ਪਰਿਵਾਰ ਦੀਆਂ ਜੜ੍ਹਾਂ, ਉਹਨਾਂ ਦੀ ਪੁਰਖਿਆਂ ਦੀ ਜ਼ਮੀਨ ਨੂੰ ਵੇਚਣ ਦੀ ਸੀ।
ਬਾਪੂ ਦੇ ਇਹ ਸ਼ਬਦ ਉਸ ਦੇ ਡਰ ਨੂੰ ਸਾਫ਼-ਸਾਫ਼ ਦੱਸਦੇ ਨੇ। ਜ਼ਮੀਨ ਉਸ ਦੇ ਲਈ ਸਿਰਫ਼ ਇੱਕ ਜਾਇਦਾਦ ਨਹੀਂ ਸੀ, ਇਹ ਉਸ ਦੀ ਪਹਿਚਾਣ ਸੀ, ਉਸ ਦੀਆਂ ਜੜ੍ਹਾਂ ਸਨ। ਇਸ ਨੂੰ ਵੇਚਣ ਦਾ ਮਤਲਬ ਸੀ ਆਪਣੀ ਵਿਰਾਸਤ ਗੁਆ ਦੇਣਾ ਤੇ ਪਿੰਡ ਨਾਲ ਆਖਰੀ ਰਿਸ਼ਤਾ ਵੀ ਤੋੜ ਦੇਣਾ।
ਤਾਂ ਫਿਰ ਪਿਤਾ ਨੇ ਹਾਰ ਕਿਉਂ ਮੰਨੀ? ਪੈਸੇ ਲਈ ਨਹੀਂ। ਜਦੋਂ ਉਸਨੇ ਦੇਖਿਆ ਕਿ ਉਸ ਦਾ ਪੁੱਤ, ਪਤਨੀ ਤੇ ਪਿਓ ਵਿਚਕਾਰ ਫਸ ਕੇ ਚੁੱਪ ਤੇ ਉਦਾਸ ਰਹਿਣ ਲੱਗ ਪਿਆ ਹੈ, ਤਾਂ ਉਸਨੇ ਇੱਕ ਫੈਸਲਾ ਲਿਆ। ਉਸਨੇ ਆਪਣੇ ਪੁੱਤ ਦੀ ਖੁਸ਼ੀ ਲਈ ਆਪਣੀਆਂ ਜੜ੍ਹਾਂ ਦੀ ਕੁਰਬਾਨੀ ਦੇ ਦਿੱਤੀ। ਇਹ ਕੋਈ ਸੌਦਾ ਨਹੀਂ ਸੀ, ਇਹ ਇੱਕ ਪਿਤਾ ਦਾ ਬਲੀਦਾਨ ਸੀ। ਤੇ ਇਸ ਦੇ ਨਾਲ ਉਹਨਾਂ ਨੇ ਆਪਣੀ ਪਹਿਚਾਨ ਦਾ ਇੱਕ ਵੱਡਾ ਹਿੱਸਾ ਗੁਆ ਦਿੱਤਾ। ਪਿੱਛਾ ਦਾ ਮਤਲਬ ਸਿਰਫ ਪਿਛੋਕੜ ਨਹੀਂ ਹੁੰਦਾ, ਇਹ ਅਹਿਸਾਸ ਹੁੰਦਾ ਹੈ ਕਿ ਤੁਸੀਂ ਕਿੱਥੋਂ ਆਏ ਹੋ, ਤੁਹਾਡੀਆਂ ਜੜ੍ਹਾਂ ਕਿੱਥੇ ਨੇ। ਉਸ ਜ਼ਮੀਨ ਤੋਂ ਬਿਨਾਂ ਬਿਰਤਾਂਤਕਾਰ ਨੂੰ ਲੱਗਿਆ ਜਿਵੇਂ ਉਹ ਹੁਣ ਸਿਰਫ ਤਨਖਾਹ ਤੇ ਜਿਊਣ ਵਾਲੇ, ਬਿਨਾਂ ਕਿਸੇ ਪਹਿਚਾਨ ਦੇ ਸ਼ਹਿਰੀ ਲੋਕ ਬਣ ਕੇ ਰਹਿ ਗਏ ਹੋਣ।
ਚਲੋ, ਹੁਣ ਵਾਪਸ ਵਰਤਮਾਨ ਵਿੱਚ ਚੱਲਦੇ ਹਾਂ, ਪਾਰਟੀ ਵਾਲੇ ਦਿਨ। ਇਸ ਵੰਡੇ ਹੋਏ ਪਰਿਵਾਰ ਵਿੱਚ ਇੱਕ ਛੋਟੀ ਜਿਹੀ ਇੱਛਾ ਵੀ ਬਹੁਤ ਵੱਡਾ ਮਤਲਬ ਰੱਖਦੀ ਹੈ।
ਪਾਰਟੀ ਦਾ ਮੈਨੂ ਤਾਂ ਦੇਖੋ, ਕਈ ਤਰ੍ਹਾਂ ਦੇ ਮੀਟ, ਮੱਛੀ, ਪੁਲਾਓ, ਪਤਾ ਨਹੀਂ ਕੀ ਕੀ ਸੀ, ਪਰ ਇਸ ਸਭ ਦੇ ਵਿਚਕਾਰ ਬਾਪੂ ਦੀ ਇੱਕ ਬਹੁਤ ਹੀ ਮਾਮੂਲੀ ਜਿਹੀ ਮੰਗ ਸੀ, ਗੋਈ। ਇਹ ਦੋ ਮੈਨੂ ਸਿਰਫ ਖਾਣਾ ਨਹੀਂ ਸਨ, ਸਗੋਂ ਦੋ ਵੱਖੋ-ਵੱਖਰੀਆਂ ਪੀੜ੍ਹੀਆਂ ਦੀਆਂ ਸੋਚਾਂ ਤੇ ਇੱਛਾਵਾਂ ਸਨ।
ਤਾਂ ਇਹ ਗੋਈ ਕੀ ਚੀਜ਼ ਹੈ? ਇਹ ਸਿਰਫ ਕੋਈ ਪਕਵਾਨ ਨਹੀਂ ਹੈ, ਇਹ ਬਚਪਨ ਦੀ ਯਾਦ ਹੈ, ਘਰ ਦਾ ਸਵਾਦ ਹੈ। ਇਸ ਛੋਟੀ ਜਿਹੀ ਇੱਛਾ ਨਾਲ ਬਾਪੂ ਸਿਰਫ ਭੋਜਨ ਨਹੀਂ ਮੰਗ ਰਿਹਾ ਸੀ, ਉਹ ਤਾਂ ਆਪਣੇ ਅਤੀਤ, ਆਪਣੀ ਗੁਆਚੀ ਹੋਈ ਦੁਨੀਆ ਨਾਲ ਜੁੜਨ ਦਾ ਇੱਕ ਜ਼ਰੀਆ ਲੱਭ ਰਿਹਾ ਸੀ।
ਤੇ ਇੱਥੇ ਖਾਸ ਗੱਲ ਇਹ ਹੈ ਕਿ ਬਿਰਤਾਂਤਕਾਰ ਗੋਈ ਖੁਦ ਬਣਾਉਂਦਾ ਹੈ। ਕਿਉਂ? ਕਿਉਂਕਿ ਉਹ ਆਪਣੀ ਪਤਨੀ ਦਾ ਸਿੱਧਾ-ਸਿੱਧਾ ਵਿਰੋਧ ਤਾਂ ਕਰ ਨਹੀਂ ਸਕਦਾ। ਸੋ ਉਹ ਇਸ ਛੋਟੇ ਜਿਹੇ ਕੰਮ ਰਾਹੀਂ ਆਪਣੇ ਪਿਤਾ ਲਈ ਆਪਣਾ ਪਿਆਰ ਤੇ ਆਪਣਾ ਫਰਜ਼ ਨਿਭਾਉਂਦਾ ਹੈ। ਇਹ ਇੱਕ ਤਰ੍ਹਾਂ ਦਾ ਉਸ ਦਾ ਚੁੱਪ ਰਹਿ ਕੇ ਕੀਤਾ ਗਿਆ ਵਿਦਰੋਹ ਹੈ।
ਤੇ ਸ਼ਾਇਦ ਇਸ ਕਹਾਣੀ ਦਾ ਸਭ ਤੋਂ ਦੁਖਦਾਈ ਪਲ, ਇੱਕ ਪਿਤਾ ਦੀ ਆਖਰੀ ਇੱਛਾ ਕਿ ਉਸ ਦਾ ਸੰਸਕਾਰ ਉਸ ਦੇ ਆਪਣੇ ਪਿੰਡ ਵਿੱਚ ਹੋਵੇ, ਨੂੰਹ ਲਈ ਸਿਰਫ ਇੱਕ ਮਜ਼ਾਕ, ਇੱਕ ਚੁਟਕਲਾ ਬਣ ਕੇ ਰਹਿ ਜਾਂਦੀ ਹੈ। ਇਹ ਦਰਸਾਉਂਦਾ ਹੈ ਕਿ ਉਹਨਾਂ ਵਿਚਕਾਰ ਹਮਦਰਦੀ ਦੀ ਕਿੰਨੀ ਵੱਡੀ ਕਮੀ ਸੀ, ਜਿੱਥੇ ਇੱਕ ਦੀ ਆਖਰੀ ਇੱਛਾ ਦੂਜੇ ਲਈ ਹਾਸੇ ਦੀ ਗੱਲ ਬਣ ਜਾਵੇ।
ਤੇ ਅੰਤ ਵਿੱਚ ਇਹ ਸਾਨੂੰ ਇਸ ਸਵਾਲ ਤੇ ਛੱਡ ਦਿੰਦਾ ਹੈ, ਜਦੋਂ ਪਰਿਵਾਰ ਆਧੁਨਿਕ ਬਣਨ ਲਈ ਆਪਣੀਆਂ ਪਰੰਪਰਾਵਾਂ ਪਿੱਛੇ ਛੱਡ ਦਿੰਦੇ ਹਨ, ਤਾਂ ਅਸਲ ਵਿੱਚ ਕੀ ਗੁਆਚ ਜਾਂਦਾ ਹੈ? ਇਹ ਕਹਾਣੀ ਦੱਸਦੀ ਹੈ ਕਿ ਕੀਮਤ ਸਿਰਫ ਪੈਸੇ ਜਾਂ ਜ਼ਮੀਨ ਵਿੱਚ ਨਹੀਂ ਮਾਪੀ ਜਾਂਦੀ, ਇਹ ਸਨਮਾਨ, ਪਹਿਚਾਣ ਅਤੇ ਪਰਿਵਾਰਕ ਰਿਸ਼ਤਿਆਂ ਵਿੱਚ ਮਾਪੀ ਜਾਂਦੀ ਹੈ। ਇੱਕ ਅਜਿਹੀ ਕੀਮਤ ਜੋ ਪੁਰਾਣੀ ਪੀੜ੍ਹੀ ਅਕਸਰ ਚੁੱਪਚਾਪ ਅਦਾ ਕਰਦੀ ਹੈ।